ਇਹਨਾਂ ਦਾ ਏਜੰਡਾ ਉਹੀ ਹੈ ਜਿਹੜਾ ਬਾਇਓ ਸੀਐਨਜੀ ਪਲਾਂਟ ਦੇ ਅਗੇਂਸਟ ਪ੍ਰੋਟੈਸਟ ਕਰ ਰਹੇ ਹੈ।
ਹੂੰ।
ਤੇ ਅਸੀਂ ਅੱਜ ਇਹਨਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਕੱਲ pahalgam ਵਿੱਚ ਇੱਕ ਬਹੁਤ ਬੜਾ ਆਤੰਕੀ ਹਮਲਾ ਹੋਇਆ ਹੈ, ਉਹਦੇ ਕਰਕੇ ਕਾਫੀ ਡੈੱਡ ਬੋਡੀਜ਼ ਜਿਹੜੀਆਂ ਹੈਗੀਆਂ ਉਹ ਉੱਥੇ ਤੋਂ ਇਸੀ ਹਾਈਵੇ ਤੋਂ ਉਹ ਉਹਨਾਂ ਨੂੰ ਵੱਖ-ਵੱਖ ਥਾਂ ਤੇ ਜਾਣਾ ਹੈ, ਜਿਵੇਂ ਕਿ ਗੁਜਰਾਤ ਹੋ ਗਿਆ, ਬਿਹਾਰ ਹੋ ਗਿਆ, ਬੰਗਾਲ ਹੋ ਗਿਆ, ਇੱਥੇ ਇੱਥੇ ਜਾਣਾ ਹੈ। ਤੇ ਅਸੀਂ ਉਹਨਾਂ ਨੂੰ ਇਹ ਸੀ ਇਨਸਾਨੀਅਤ ਤੌਰ ਤੇ ਬੇਨਤੀ ਕੀਤੀ ਹੈ ਕਿ ਇਸ ਹਾਈਵੇ ਦੇ ਜਾਮ ਨੂੰ ਚੁਕਾਇਆ ਜਾਵੇ ਤਾਂ ਕਿ ਉੱਥੇ ਜਿਹੜੀ ਡੈੱਡ ਬੋਡੀਜ਼ ਹੈਗੀਆਂ ਉਹ ਆਪਣੀ ਥਾਂ ਤੇ ਸਮੇਂ ਸਿਰ ਪਹੁੰਚ ਸਕਣ।
ਠੀਕ ਆ। ਅੱਛਾ ਸਰ, ਹੁਣ ਅਹ, ਕੀ ਇਹਨਾਂ ਪ- ਅ, ਪ੍ਰਦਰਸ਼ਨਕਾਰੀਆਂ ਨੇ ਜਿਹੜੀ ਇਹ ਬੇਨਤੀ ਅਸੈਪਟ ਕੀਤੀ ਜਾਂ ਨਹੀਂ ਕੀਤੀ?
ਇਹਨਾਂ ਦੀ ਦੇਖੋ ਕੋਰਟ ਵਿੱਚ ਮਾਮਲਾ ਹੁਣ ਚੱਲ ਰਿਹਾ ਹੈ ਤੇ ਜਿਹੜਾ ਵੀ ਕੋਰਟ ਦਾ ਆਰਡਰ ਆਣਾ ਹੈ, ਅਸੀਂ ਕੋਰਟ ਦੇ ਆਰਡਰ ਦੀ ਤਮੀਲ ਕਰਨੀ ਹੈ।
ਠੀਕ ਹੈ। ਹੂੰ ਹੂੰ।
ਕੱਲ ਵੀ ਜਿਵੇਂ ਕਿ ਮੈਨੂੰ ਪਤਾ ਲੱਗਿਆ ਕਿ ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ ਵੀ ਇਹਨਾਂ ਨੇ ਦਾਇਰ ਕੀਤੀ ਹੈ, ਜਿਹਦੀ ਤਰੀਕ ਕੱਲ ਪਈ ਹੈ।
ਠੀਕ ਹੈ।
ਤੋ ਉਹਦੇ ਹਿਸਾਬ ਨਾਲ ਜਿਹਦਾ ਵੀ ਕੋਰਟ ਦਾ ਆਰਡਰ ਆਉਂਦਾ ਹੈ, ਅਸੀਂ ਕੋਰਟ ਦੇ ਇਸ ਆਰਡਰ ਨੂੰ ਹੀ ਅਸੀਂ ਇਨਸ਼ੋਰ ਕਰਾਂਗੇ।
ਅੱਛਾ, ਇਹਨਾਂ ਨੇ ਹੁਣ ਅ, ਧਰਨਾ ਜਿਹੜਾ ਕਿੰਨੀ ਦੇਰ ਵਾਸਤੇ ਜਿਹੜਾ ਟਾਈਮਿੰਗ ਰੱਖੀ ਆ ਵੀ ਅ, ਸ਼ਾਮ ਤੱਕ ਜਾਂ ਇਹ ਅਣਮਿੱਥੇ ਸਮੇਂ ਲਈ ਕੀਤਾ ਇਹਨਾਂ ਨੇ?
ਨਹੀਂ ਨਹੀਂ, ਇਹ ਇਹਦਾ ਕੁਝ ਟਾਈਮ ਵਗੈਰਾ ਤਾਂ ਨਹੀਂ ਹੈ, ਪਰ ਇਨਸਾਨੀਅਤ ਤੌਰ ਤੇ ਅਸੀਂ ਇਹਨਾਂ ਨੂੰ ਇਹ ਅਪੀਲ ਕੀਤੀ ਹੈ ਕਿ ਇਹਨਾਂ ਨੂੰ ਜਲਦ ਤੋਂ ਜਲਦ ਚੁਕਾਇਆ ਜਾਵੇ।
ਠੀਕ।
ਪਲਾਂਟ ਜਿਹੜਾ ਉਹ ਸਰਕਾਰ ਦੀ ਗਾਈਡਲਾਈਨਸ ਨੂੰ ਪੂਰਾ ਨਹੀਂ ਕਰਦਾ।
ਜਦੋਂ ਅਸੀਂ ਉਹਨਾਂ ਅੱਗੇ ਪੁੱਛਿਆ ਵੀ ਇਹ ਇਹਦੇ ਇਹਨਾਂ ਦੇ ਕੋਲ ਚੌਦਾਂ ਹਜ਼ਾਰ ਲੀਟਰ ਦੀ ਪਰਮਿਸ਼ਨ ਹੈ, ਜਿਹੜੇ ਇਹਨਾਂ ਨੇ ਖੂਹ ਬਣਾਏ ਨੇ ਸੀਐਸਟੀਆਰਓ ਨੂੰ ਕਹਿੰਦੇ ਵੱਡਾ
ਇਹਦੇ ਨਾਲ ਐਨਵਾਇਰਮੈਂਟ ਦਾ, ਲੋਕਾਂ ਦੀ ਸਿਹਤ ਦੇ ਉੱਤੇ ਬਹੁਤ ਵੱਡਾ ਅਸਰ ਹੋਏਗਾ। ਇਹਦੇ ਨਾਲ ਆਉਣ ਵਾਲੀ ਜਨਰੇਸ਼ਨ ਦੇ ਪਲਾਂਟ ਸੇ ਹੋਏਗਾ, ਇਹ ਸਾਇੰਟਿਸਟ ਕਹਿੰਦੇ ਨੇ।
ਡਿਪਾਰਟਮੈਂਟ ਦਾ ਜਿੰਨੇ ਗੈਸ ਪੈਦਾ ਕਰਨੀ, ਇਹਨਾਂ ਨੇ ਦੋ ਖੂਹ ਬਣਾਏ।
ਤੋ ਇਸ ਪਲਾਂਟ ਦੇ ਲੱਗਣ ਨੂੰ ਬੰਦ ਕਰਾਉਣ ਲਈ ਅਸੀਂ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ, ਲਗਾਤਾਰ ਧਰਨੇ ਪ੍ਰਦਰਸ਼ਨ ਮੁਜ਼ਾਹਰੇ ਕਰ ਰਹੇ ਹਾਂ।
ਉਹ ਖੂਹ ਦਾ ਆਕਾਰ ਪਤਾ ਕਿੰਨਾ ਹੈ? ਤੀਹ ਮੀਟਰ ਚੌੜਾ ਹੈ ਜੀ, ਸਾਢੇ ਗਿਆਰਾਂ ਮੀਟਰ ਉਹਦੀ ਡੈਪਥ ਹੈ ਔਰ ਉਹ ਲੰਬੇ ਦਾ ਭਰਨਾ ਹੈ।
ਔਰ ਮੈਂ ਜਦੋਂ ਵੀ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਇਆ, ਮੈਂ ਉਹਦੇ ਅੰਦਰ ਤਿੰਨ ਵਾਰ ਜ਼ੋਰਦਾਰ ਢੰਗ ਦੇ ਨਾਲ ਆਪਣੀ ਜਿਹੜੀ ਆਵਾਜ਼ ਹੈ ਉਹ ਉਠਾਈ।
ਜਦੋਂ ਅਸੀਂ ਉਹਨਾਂ ਦੇ ਕੋਲੋਂ ਪੁੱਛਿਆ, ਯਾਰ ਪਰਮਿਸ਼ਨ ਤਾਂ ਇੱਕ ਚੌਦਾਂ ਹਜ਼ਾਰ ਲੀਟਰ ਦੀ ਆ, ਇਹ ਤੁਸੀਂ ਤੀਹ ਮੀਟਰ ਚੌੜਾ ਖੂਹ, ਗਿਆਰਾਂ ਮੀਟਰ ਡੂੰਘਾ ਖੂਹ ਪਾਣੀ ਦਾ ਭਰਨ ਦੀ ਪਰਮਿਸ਼ਨ ਕਿਵੇਂ ਦੇ ਦਿੱਤੀ?
ਔਰ ਪਿਛਲੇ ਸਮੇਂ ਤੋਂ ਜਦੋਂ ਧਰਨੇ ਪ੍ਰਦਰਸ਼ਨ ਇੱਥੇ ਹੋ ਰਹੇ ਸੀ ਤੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਔਰ ਐਸਐਸਪੀ ਸਾਹਿਬ ਜਿਹੜੇ ਸੀ, ਉਹਨਾਂ ਨੂੰ ਮਜਬੂਰਨ ਲੋਕਾਂ ਦੀ ਤਾਕਤ ਦੇ ਸਾਹਮਣੇ ਝੁੱਕ ਕੇ ਭੋਗ ਭਰਾਉਣਾ ਪਿਆ ਸੀ।
ਜਦਕਿ ਕੋਈ ਪਾਣੀ ਦੀ ਟੈਂਕੀ ਵੀ ਲੱਗਦੀ ਨਾ ਵਾਟਰ ਸਪਲਾਈ ਦੀ, ਉਹ ਟੈਂਕੀ ਪੰਜਾਹ ਹਜ਼ਾਰ ਲੀਟਰ ਤੋਂ ਵੱਧ ਨਹੀਂ ਲੱਗਦੀ।
ਔਰ ਉਹ ਸਾਡੇ ਨਾਲ ਵਾਅਦਾ ਕਰਕੇ ਗਏ ਸੀ ਕਿ ਠੀਕ ਹੈ, ਇਹ ਮਾਮਲਾ ਹਾਈ ਕੋਰਟ ਦੇ ਅੰਦਰ ਪੈਂਡਿੰਗ ਹੈ, ਜਿੰਨਾ ਚਿਰ ਉਹਦਾ ਕੋਈ ਫਾਈਨਲ ਡਿਸੀਜਨ ਨਹੀਂ ਆ ਜਾਂਦਾ, ਓਨਾ ਚਿਰ ਅਸੀਂ ਇਸ ਪਲਾਂਟ ਦੇ ਲਈ ਜਿਹੜਾ ਕੰਮ ਹੈ ਉਹਨੂੰ ਅਸੀਂ ਨਹੀਂ ਚੱਲਣ ਦਿਆਂਗੇ।
ਉਹਦਾ ਹਾਰਮਫੁੱਲ ਏਰੀਆ ਜਾਂ ਉਹਦਾ ਡਿੱਗਣ ਦਾ ਜਿਹੜਾ ਏਰੀਆ ਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਹ ਹਜ਼ਾਰ ਲੀਟਰ ਤੋਂ ਉੱਪਰ ਪਾਣੀ ਦੀ ਟੈਂਕੀ ਨਹੀਂ ਲਾਈ ਜਾਂਦੀ, ਦੂਸਰੀ ਟੈਂਕੀ ਅਲਾਉਡ ਕਰ।
ਹਾਂ, ਜੇ ਕੋਈ ਹਾਈ ਕੋਰਟ ਦੀ ਰੂਲਿੰਗਸ ਆ ਗਿਆ, ਕੁਝ ਹੋਰ ਆ ਗਿਆ, ਫਿਰ ਪਿਛਲੇ ਦਸਾਂ ਦਿਨਾਂ ਤੋਂ ਇਸ ਤਰੀਕੇ ਦੇ ਨਾਲ ਮਿੱਲ ਦੇ ਅੰਦਰ ਸੀਐਨਜੀ ਪਲਾਂਟ ਦਾ ਕੰਮ ਜਿਹੜਾ ਉਹ ਬਹੁਤ ਤੇਜ਼ੀ ਦੇ ਨਾਲ ਸ਼ੁਰੂ ਕਰਵਾ ਦਿੱਤਾ,
ਦੋਸਤੋ, ਇਹਨਾਂ ਨੇ ਦੋ ਖੂਹ ਗਿਆਰਾਂ ਮੀਟਰ ਉੱਚੇ ਬਣਾਤੇ। ਉਹਨਾਂ ਦੋਵਾਂ ਖੂਹਾਂ ਦੇ ਵਿੱਚ ਪਾਣੀ ਪਤਾ ਕਿੰਨਾ ਆਉਣਾ?
ਹੂੰ।
ਜਿਹੜਾ ਸਾਡੇ ਨਾਲ ਇੱਕ ਧੋਖਾ ਹੈ, ਸਾਡੇ ਨਾਲ ਕੀਤੀ
ਠੀਕ।
ਇੱਕ ਕਰੋੜ
ਗਈ ਕਮਿਟਮੈਂਟ ਦਾ ਸਾਡੇ ਨਾਲ ਇੱਕ ਖਿਲਾਅ ਆ। ਇਸ ਵਿਰੋਧ ਦੇ ਅੰਦਰ ਲੋਕ ਫਿਰ ਇਕੱਠੇ ਹੋਏ, ਮੀਟਿੰਗਾਂ ਹੋਈਆਂ
ਚੁਹੱਤਰ ਹਜ਼ਾਰ ਪੰਜ ਸੌ ਚੁਰਾਨਵੇਂ ਲੀਟਰ ਪਾਣੀ ਆਉਣਾ।
ਹੂੰ।
ਔਰ ਅਸੀਂ ਪਰਸੋਂ ਚੌਥੇ ਡੀਸੀ ਔਰ ਐਸਐਸਪੀ ਨੂੰ ਮੈਮੋਰੰਡਮ ਦੇ ਕੇ ਆਏ ਔਰ ਉਹਨਾਂ ਨੂੰ ਇਹ ਵਾਰਨ ਕਰਕੇ ਆਏ ਕਿ ਜੇ ਤੁਸੀਂ ਆਪਣੀ ਮਿੱਥੀ ਗੱਲ ਦੇ ਉੱਤੇ, ਆਪਣੇ ਕੀਤੇ ਵਾਅਦੇ ਦੇ ਉੱਤੇ ਖੜਨਾ ਨਹੀਂ, ਤਾਂ ਫਿਰ ਤੁਹਾਨੂੰ ਸਮਝੌਤੇ ਵੀ ਨਹੀਂ ਕਰਨੇ ਚਾਹੀਦੇ।
ਬਹੁਤ ਜ਼ਿਆਦਾ ਪਾਣੀ ਆਉਣਾ। ਪਰਮਿਸ਼ਨ ਕਿੰਨੀ ਹੈ? ਚੌਦਾਂ ਹਜ਼ਾਰ ਲੀਟਰ ਦੀ।
ਅੱਛਾ,
ਪਰਮਿਸ਼ਨ ਟੋਟਲ ਸਾਨੂੰ
ਇਸ ਕਰਕੇ
ਇਹ ਧਰਨਾ ਹੁਣ
ਚੌਦਾਂ ਹਜ਼ਾਰ ਲੀਟਰ ਦੀ ਹੈ ਔਰ ਪਾਣੀ ਕਿੰਨਾ ਸਟੋਰ ਕਰ ਰਿਹਾ?
ਇਸ ਕਰਕੇ ਫਿਰ ਅਸੀਂ ਕਹਿ ਕੇ ਆਏ ਸੀ ਕਿ ਅਸੀਂ ਹੁਣ ਧਰਨਾ ਪ੍ਰਦਰਸ਼ਨ ਕਰਾਂਗੇ, ਹੱਦ ਹੋ ਗਈ।
ਡੇਢ ਕਰੋੜ ਲੀਟਰ ਪਾਣੀ।
ਮੈਂ ਲੋਕਾਂ ਦਾ ਚੁਣਿਆ ਨੁਮਾਇੰਦਾ ਹਾਂ, ਜੋ ਲੋਕ ਚਾਹੁੰਦੇ ਨੇ ਮੈਨੂੰ ਉਹਨਾਂ ਦੀ ਆਵਾਜ਼ ਜਿਹੜੀ ਹੈ ਉਹ ਸਰਕਾਰ ਤੱਕ ਪਹੁੰਚਾਉਣੀ ਪਏਗੀ।
ਤੇ ਜਿਹੜੇ ਵਾਟਰ ਸਪਲਾਈ ਵਾਲਿਆਂ ਨੂੰ ਵੱਧ ਤੋਂ ਵੱਧ ਪਰਮਿਸ਼ਨ ਪਤਾ ਕਿੰਨੀ ਮਿਲਦੀ ਹੈ, ਜਿਹਨੂੰ ਤੁਸੀਂ ਰੋਜ਼ ਪਾਣੀ ਪੀਣਾ?
ਅੱਜ ਤੁਸੀਂ ਦੇਖ ਸਕਦੇ ਹੋ ਕਿ ਹਜ਼ਾਰਾਂ ਦੀ ਗਿਣਤੀ 'ਚ ਲੋਕ ਮੁੜ ਸੜਕਾਂ ਤੇ ਆਏ ਨੇ।
ਪੰਜਾਹ ਹਜ਼ਾਰ ਲੀਟਰ। ਪੰਜਾਹ ਹਜ਼ਾਰ ਲੀਟਰ ਤੋਂ ਉੱਪਰ ਉਹ ਪਾਣੀ ਸਟੋਰ ਨਹੀਂ ਕਰ ਸਕਦੇ, ਨਾ ਹੀ ਤੁਹਾਨੂੰ ਸਪਲਾਈ ਕਰ ਸਕਦੇ ਆ।
ਭੋਗਪੁਰ ਸ਼ਹਿਰ ਦਾ ਇੱਕ ਇੱਕ ਦੁਕਾਨਦਾਰ ਆਪਣੀਆਂ ਦੁਕਾਨਾਂ ਬੰਦ ਕਰਕੇ ਆਪਣੀਆਂ ਨਸਲਾਂ ਦੇ ਲਈ ਲੜ ਰਿਹਾ।
ਤੇ ਇਹ ਕਿਹੜਾ ਪਲਾਂਟ ਆ ਗਿਆ ਜਿਹੜਾ ਡੇਢ ਕਰੋੜ ਲੀਟਰ ਪਾਣੀ ਸਟੋਰ ਕਰਦਾ ਹੈ?
ਉਹਨਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਨਾ ਹੋਵੇ, ਉਹਦੇ ਕਾਰਨ ਅੱਜ ਇੱਥੇ ਸਾਰੇ ਪ੍ਰਦਰਸ਼ਨ ਕਰ ਰਹੇ ਆ।
ਜਦੋਂ ਉਹਦੀ ਇਸ ਸਟੋਰੇਜ ਬਾਰੇ ਪੁੱਛਿਆ ਗਿਆ, ਕਿਸੇ ਕੋਲ ਕੋਈ ਜਵਾਬ ਨਹੀਂ ਸੀ, ਇੱਕ ਵੀ ਜਵਾਬ ਅੱਜ
ਸੋ ਭੋਗਪੁਰ ਸੀਐਨਜੀ ਮਿਲ ਦੇ ਪਲਾਂਟ ਦੇ ਖਿਲਾਫ ਅੱਜ ਅਸੀਂ ਫਿਰ ਮੁੜ ਇਕੱਠੇ ਹੋਏ।
ਅੱਛਾ, ਤੇ ਕੋਹਲੀ ਸਾਹਿਬ, ਧਰਨਾ ਕਦੋਂ, ਕਿੰਨੇ ਦੇਰ ਚੱਲੇਗਾ ਹੁਣ ਇਹ?
ਤੱਕ ਸਾਨੂੰ ਨਹੀਂ ਦੇ ਸਕੇ।
ਨਹੀਂ, ਅਸੀਂ ਤਾਂ ਦੇਖੋ ਪ੍ਰਸ਼ਾਸਨ ਸਾਡੇ ਨਾਲ ਆ ਕੇ ਗੱਲ ਕਰੇ, ਠੀਕ ਹੈ ਕਿ ਕਈ ਵਾਰ ਕੋਈ ਕਮਿਟਮੈਂਟ ਅਫਸਰਾਂ ਨੂੰ ਕਰਨੀ ਚਾਹੀਦੀ ਹੈ, ਪਰ ਜੇ ਉਹ ਕਮਿਟਮੈਂਟ ਕਰਦੇ ਆ ਤਾਂ ਫਿਰ ਉਹਨਾਂ ਨੂੰ ਆਪਣੀ ਗੱਲ ਤੇ ਖੜੇ ਰਹਿਣਾ ਚਾਹੀਦਾ।
ਇਹਨਾਂ ਦੇ ਵਿੱਚ ਇੱਕ ਐਮਡੀ ਆਏ ਹੋਏ ਸਨ, ਐਮਡੀ ਐਮਡੀ ਡਾਇਰੈਕਟਰ, ਇਹਨਾਂ ਦੇ ਪ੍ਰਾਈਵੇਟ ਇੰਡਸਟਰੀ ਦੇ ਹੀ ਜਿਹੜੀ ਬਾਇਓਗੈਸ ਬਣਾਉਂਦੀ ਆ, ਉਹਨਾਂ ਨੇ ਵੀ ਆ ਕਰਕੇ ਇਹ ਵਾਲੀ ਗੱਲ ਨੂੰ ਸੰਬੋਧਨ ਕੀਤਾ।
ਹਾਂ, ਜੇ ਫਿਰ ਉਹ ਕਮਿਟਮੈਂਟ ਕਰਕੇ ਮੁੱਕਰੇ, ਫਿਰ ਇਸ ਤਰੀਕੇ ਦੀ ਗੱਲ ਹੋਏਗੀ, ਫਿਰ ਸਰਕਾਰ ਔਰ ਪ੍ਰਸ਼ਾਸਨ ਦੇ ਕੋਲੋਂ ਸਾਂਭੀ ਨਹੀਂ ਜਾਣੀ, ਫਿਰ ਕੋਈ ਅਣਹੋਣੀ ਘਟਨਾ ਹੋਈ ਤਾਂ ਸਰਕਾਰ ਜ਼ਿੰਮੇਵਾਰ।
ਉਹਨਾਂ ਨੇ ਦੱਸਿਆ ਇਹਨਾਂ ਪਲਾਂਟਾਂ ਨੂੰ ਲਾਉਣ ਵਾਸਤੇ ਮਿਨੀਮਮ ਜਿਹੜਾ ਆਇਆ ਤੀਹ ਏਕੜ ਦਾ ਏਰੀਆ ਚਾਹੀਦਾ, ਮਿਨੀਮਮ ਘੱਟੋ ਘੱਟ ਤੀਹ ਏਕੜ ਦਾ ਏਰੀਆ। ਔਰ ਜਿੰਨੇ ਵੀ